ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਸਿਰਫ ਇੱਕ ਸਲਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਸ ਤਰ੍ਹਾਂ ਇਹ ਬਣ ਕੇ ਆਉਂਦਾ, ਬਹੁਤ ਪਿਆਰਾ ਡਿਜ਼ਾਈਨ ਆ ਤੇ ਬਿਲਕੁਲ ਸੌਖਾ। ਜਿਹਨੇ ਕੋਈ ਨਹੀਂ ਵੀ ਕੋਟੀ ਸਵੈਟਰ ਜੈਕਟ ਬੁਣਿਆ, ਉਹ ਵੀ ਆਸਾਨੀ ਨਾਲ ਬਣਾ ਸਕਦੇ ਹੋ। ਕਿਵੇਂ ਬਣੂਗਾ ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਚਾਰ ਚਾਰ ਧਾਗਿਆਂ ਦਾ ਡਿਜ਼ਾਈਨ ਹੈ ਇਹ, ਦੋ ਡਿਜ਼ਾਈਨ ਵਾਲੇ, ਦੋ ਆਪਾਂ ਉਲਟੇ ਬਣਾਉਣੇ। ਚਾਰ ਚਾਰ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ ਆ। ਹੁਣ ਆਪਾਂ ਦੋ ਧਾਗੇ ਉਲਟੇ ਬੁਣਾਂਗੇ, ਧਾਗਾ ਬੈਕ ਸਾਈਡ। ਜਿਹੜੇ ਹੁਣ ਇਹ ਦੋ ਧਾਗੇ ਆ, ਇਹਨਾਂ ਨੂੰ ਬੁਣਨਾ ਨਹੀਂ, ਇਹਦੇ ਵਿਚਕਾਰ ਦੀ ਸਿਲਾਈ ਕੱਢ ਕੇ ਇਸ ਤਰ੍ਹਾਂ ਇੱਕ ਧਾਗਾ ਲੈ ਕੇ ਆਵਾਂਗੇ ਤੇ ਇਹਨਾਂ ਦੋ ਧਾਗਿਆਂ ਨੂੰ ਬੈਕ ਤੋਂ ਦੋ ਦਾ ਇੱਕ ਕਰ ਦਾਂਗੇ। ਇਸ ਤਰ੍ਹਾਂ ਇਹ ਆਪਣੇ ਦੋ ਧਾਗਿਆਂ ਦੇ ਦੋ ਧਾਗੇ ਪੂਰੇ ਹੋ ਗਏ। ਫਿਰ ਉਸੇ ਤਰ੍ਹਾਂ ਦੋ ਉਲਟੇ, ਇਹੀ ਚਾਰ ਧਾਗੇ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਆ। ਇਹਨਾਂ ਦੋ ਨੂੰ ਫਿਰ ਉਸ ਤਰ੍ਹਾਂ ਹੀ ਵਿਚਕਾਰ ਦੀ ਸਿਲਾਈ ਨਿਕਾਲ ਕੇ ਇੱਥੋਂ ਦੀ ਦੋ ਦਾ ਇੱਕ ਕਰ, ਦੋ ਉਲਟੇ, ਧਾਗਾ ਬੈਕ ਸਾਈਡ, ਦੋਨਾਂ ਧਾਗਿਆਂ ਦੇ ਇੱਥੋਂ ਦੀ ਸਿਲਾਈ ਕੱਢ ਕੇ ਧਾਗਾ ਆਪਣੀ ਸਾਈਡ ਲਿਆਵਾਂਗੇ ਤੇ ਇਹਨਾਂ ਦੋਨਾਂ ਧਾਗਿਆਂ ਨੂੰ ਬੈਕ ਸਾਈਡ ਤੋਂ ਹੀ ਦੋ ਦਾ ਇੱਕ ਕਰ ਦਾਂਗੇ। ਫਿਰ ਧਾਗਾ ਆਪਣੀ ਸਾਈਡ, ਦੋ ਉਲਟੇ, ਧਾਗਾ ਬੈਕ ਸਾਈਡ, ਇਸ ਤਰ੍ਹਾਂ ਸਿਲਾਈ ਕੱਢ ਕੇ ਤੇ ਬੈਕ ਸਾਈਡ ਤੋਂ ਹੀ ਇਹਨਾਂ ਨੂੰ ਦੋ ਨੂੰ ਉਲਟਾ ਕਰ ਦਾਂਗੇ। ਬੈਕ ਸਾਈਡ ਤੋਂ ਆਪਾਂ ਨੂੰ ਸਾਰੀ ਸਿਲਾਈ ਇਹ ਆਪਾਂ ਉਲਟੀ ਉਲਟੀ ਬੁਣਾਂਗੇ ਇਸ ਤਰ੍ਹਾਂ। ਜੇ ਕਿਸੇ ਭੈਣ ਭੈਣ ਨੇ ਨਹੀਂ ਵੀ ਕੋਈ ਕੋਟੀ ਜੈਕਟ ਬੁਣੀ, ਸਿਲਾਈਆਂ ਨਹੀਂ ਵੀ ਚਲਾਈਆਂ, ਉਹ ਵੀ ਇਹ ਡਿਜ਼ਾਈਨ ਆਸਾਨੀ ਨਾਲ ਪਾ ਸਕਦੇ। ਬਿਲਕੁਲ ਸਿੰਪਲ ਸਿੱਧਾ ਡਿਜ਼ਾਈਨ ਆ, ਕੋਈ ਜਾਲੀ ਨਹੀਂ ਪੈਂਦੀ, ਕੁਛ ਵੀ ਨਹੀਂ ਹੁੰਦਾ। ਤੇ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਿਰਫ ਇੱਕ ਸਿਲਾਈ ਦੀ ਡਿਜ਼ਾਈਨ ਆ, ਬੈਕ ਸਾਈਡ ਤਾਂ ਇਹ ਸਾਰ ਆਪਣੀ ਉਲਟੀ ਉਲਟੀ ਨਾਲ ਦੇ, ਸਿਰਫ ਸਿੱਧੀ ਸਿੱਧੀ ਸਿਲਾਈ ਦਾ ਇਹੀ ਇੱਕ ਸਿਲਾਈ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਵਾਂਗੇ ਤੇ ਬਹੁਤ ਸੋਹਣਾ ਬਣ ਕੇ ਆਉਂਦਾ। ਬੈਕ ਸਾਈਡ ਤੋਂ ਤਾਂ ਇਹ ਇਸ ਤਰ੍ਹਾਂ ਲੱਗਦਾ ਉਲਟੀ ਸਿਲਾਈ ਲੱਗਦੀ ਆਪਣੀ, ਸਿੱਧੀ ਸਾਈਡ ਤੋਂ ਇਹ ਇਸ ਤਰ੍ਹਾਂ ਬਣ ਕੇ ਆਉਂਦਾ। ਬਹੁਤ ਪਿਆਰਾ ਲੱਗਦਾ ਦੇਖਣ 'ਚ, ਬਣਾ ਕੇ ਜ਼ਰੂਰ ਵੇਖਿਓ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।